Hello everyone, good afternoon. ਤਾਂ ਸਾਰੇ ਕਿਵੇਂ ਹੋ? ਅੱਜ ਮੈਂ ਬਣਾਵਾਂਗੀ ਗਲਗਲ ਦਾ ਅਚਾਰ। ਦੇਖੋ ਕਿੰਨੀਆਂ ਸੋਹਣੀਆਂ ਗਲਗਲਾਂ ਆ ਤੇ ਮੈਂ ਤੁਹਾਨੂੰ ਬਣਾ ਕੇ ਦਿਖਾਵਾਂਗੀ ਅਚਾਰ, ਤੇ ਬਣੇ ਰਹੋ ਮੇਰੇ ਨਾਲ ਤੁਸੀਂ। ਸੋ ਮੈਂ ਗਲਗਲਾਂ ਨੂੰ ਧੋ ਕੇ, ਸਾਫ਼ ਕਰਕੇ ਤੇ ਸੁਕਾ ਕੇ ਲੈ ਲਿਆ ਤੇ ਇਹਦੇ ਵਿੱਚ ਪਾਣੀ ਨਹੀਂ ਹੋਣਾ ਚਾਹੀਦਾ, ਬਿਲਕੁਲ ਨਮੀ ਨਹੀਂ ਹੋਣੀ ਚਾਹੀਦੀ, ਕਿਉਂਕਿ ਫਿਰ ਗਲਗਲ ਦਾ ਅਚਾਰ ਖਰਾਬ ਹੋ ਜਾਂਦਾ ਹੈ। ਇਸ ਕਰਕੇ ਇਹਨੂੰ ਬਿਲਕੁਲ ਸੁਕਾ ਲੈਣਾ ਹੈ ਆਪਾਂ ਧੋ ਕੇ। ਤੇ ਦੇਖੋ ਜਿਵੇਂ ਮੈਂ ਸੁਕਾਇਆ ਹੈ, ਤੇ ਹੁਣ ਆਪਾਂ ਇਹਦੇ ਪੀਸ ਕੱਟ ਲਾਂਗੇ। ਇਹਨੂੰ ਆਪਾਂ ਛੋਟੇ ਛੋਟੇ ਪੀਸਿਸ ਵਿੱਚ ਕੱਟ ਲਾਂਗੇ। ਤੇ ਇਹ ਜੋ ਕਾਲਾ, ਇਹਨੂੰ ਕੱਟ ਕੇ ਬਾਹਰ ਕੱਢ ਦਿਓ। ਤੇ ਇਸ ਤਰ੍ਹਾਂ ਆਪਾਂ ਇਹਨਾਂ ਦੇ ਪੀਸ ਕੱਟਾਂਗੇ। ਇਸੇ ਤਰ੍ਹਾਂ ਆਪਾਂ ਸਾਰੇ ਗਲਗਲਾਂ ਨੂੰ ਕੱਟ ਲੈਂਦੇ ਹਾਂ। ਸੋ ਗਾਇਜ਼, ਇਸ ਤਰ੍ਹਾਂ ਮੈਂ ਸਾਰੀਆਂ ਗਲਗਲਾਂ ਕੱਟ ਲਈਆਂ ਆ ਤੇ ਹੁਣ ਆਪਾਂ ਇਹਦੇ 'ਚ ਪਾਵਾਂਗੇ ਮਸਾਲੇ। ਆਪਾਂ ਇਹਨੂੰ ਕੁਛ ਬੋਇਲ ਨਹੀਂ ਕਰਨਾ ਜਾਂ ਇਹਨੂੰ ਕੋਈ ਸੇਕ ਨਹੀਂ ਲਗਾਉਣਾ, ਇਹਨੂੰ ਕੱਚਾ ਹੀ ਪਾਉਣਾ ਆ। ਤੇ ਮੈਂ ਤੁਹਾਨੂੰ ਦਿਖਾਉਂਦੀ ਅੱਗੇ ਇਹਦੇ ਵਿੱਚ ਕੀ ਕੀ ਪਾਉਣਾ ਆ। ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਨਮਕ। ਨਮਕ ਤੁਸੀਂ ਆਪਣੇ ਟੇਸਟ ਅਨੁਸਾਰ ਪਾਇਓ, ਕਮ ਜ਼ਿਆਦਾ ਜਿੰਨਾ ਵੀ ਖਾਂਦੇ ਹੋ। ਇਸ ਤੋਂ ਬਾਅਦ ਮਸਾਲਾ ਪਾਉਣਾ। ਇਹ ਮੈਂ ਜੀਰਾ, ਸੌਂਫ, ਅਜਵਾਇਣ, ਇਹਨਾਂ ਤਿੰਨਾਂ ਚੀਜ਼ਾਂ ਨੂੰ ਰੋਸਟ ਕਰਕੇ ਤੇ ਪੀਸ ਲਿਆ ਹੈ ਤੇ ਇਹਦੇ ਨਾਲ ਟੇਸਟ ਬਹੁਤ ਹੀ ਵਧੀਆ ਆਉਂਦਾ ਆ। ਪੀਸੀ ਹੋਈ ਲਾਲ ਮਿਰਚ ਪਾਊਡਰ ਤੇ ਥੋੜ੍ਹੀ ਜਿਹੀ ਹਲਦੀ, ਇੱਕ ਛੋਟੀ ਚਮਚ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸਰ੍ਹੋਂ ਦਾ ਤੇਲ। ਤੇਲ ਪਾ ਕੇ ਆਪਾਂ ਮਿਕਸ ਕਰ ਲੈਂਦੇ ਹਾਂ ਇਹਨੂੰ। ਤੇ ਦੇਖੋ, ਤੇਲ ਦੇ ਨਾਲ ਅਚਾਰ ਖਰਾਬ ਨਹੀਂ ਹੁੰਦਾ। ਬਸ ਇਹਨੂੰ ਤੁਸੀਂ ਗਿੱਲੀ ਚੀਜ਼ ਨਹੀਂ ਕੋਈ ਵੀ ਲਗਾਉਣੀ, ਗਿੱਲੀ ਚਮਚ ਜਾਂ ਕੁਛ ਗਿੱਲਾ ਹੱਥ। ਤੇ ਆਪਾਂ ਇਹਨੂੰ ਮਿਕਸ ਕਰ ਲੈਂਦੇ ਹਾਂ। ਸੋ ਗਾਇਸ, 2 ਮਿੰਟ 'ਚ ਸਾਡਾ ਗਲਗਲ ਦਾ ਅਚਾਰ ਬਣ ਗਿਆ ਤੇ ਇਹਦੇ ਲਈ ਕੋਈ ਮਿਹਨਤ ਨਹੀਂ ਲੱਗਦੀ ਤੇ ਬਹੁਤ ਹੀ ਵਧੀਆ ਬਣਦਾ ਹੈ। ਇਹ ਤੋਂ ਸਾਨੂੰ ਵਿਟਾਮਿਨ ਸੀ ਮਿਲਦਾ ਹੈ ਤੇ ਤੁਸੀਂ ਵੀ ਇੱਕ ਵਾਰ ਇਸ ਤਰ੍ਹਾਂ ਜ਼ਰੂਰ ਬਣਾ ਕੇ ਦੇਖਣਾ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਇੱਕ ਏਅਰ ਟਾਈਟ ਕੰਟੇਨਰ 'ਚ ਪਾ ਲਾਂਗੇ ਤੇ ਬਸ ਇਹਨੂੰ ਪਾਣੀ ਨਹੀਂ ਲੱਗਣਾ ਚਾਹੀਦਾ। ਤਾਂ ਇਹਨੂੰ ਚਾਹੇ ਤੁਸੀਂ 3 ਸਾਲ, 4 ਸਾਲ, ਜਿੰਨਾ ਦੇਰ ਰੱਖਣਾ ਚਾਹੋ ਰੱਖ ਸਕਦੇ ਹੋ। ਬਸ ਇਹਨੂੰ ਪਾਣੀ ਤੋਂ ਦੂਰ ਰੱਖਣਾ ਹੈ ਔਰ ਗਿੱਲੇ ਹੱਥ ਨਹੀਂ ਲਗਾਉਣੇ। ਤੇ ਇਹਨੂੰ ਬਣਨ ਲਈ 2-3 ਦਿਨ ਲੱਗ ਜਾਣਗੇ ਤੇ ਇਹ ਬਿਲਕੁਲ ਗਲ ਜਾਏਗਾ 3 ਦਿਨ ਦੇ ਵਿੱਚ ਇਹ। ਤਾਂ 3 ਦਿਨ ਬਾਅਦ ਤੁਸੀਂ ਇਹਨੂੰ ਖਾ ਸਕਦੇ ਹੋ। ਤੇ ਹੁਣ ਆਪਾਂ ਇਹਨੂੰ ਕੰਟੇਨਰ 'ਚ ਪਾ ਲੈਂਦੇ ਹਾਂ। ਸੋ ਗਾਇਸ, ਤੁਹਾਨੂੰ ਅਗਰ ਮੇਰੀ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ। ਤੇ ਮਿਹਨਤ ਬਹੁਤ ਲੱਗਦੀ ਹੈ ਵੀਡੀਓ ਬਣਾਉਣ ਤੇ, ਕੋਈ ਵੀ ਲਾਈਕ ਨਹੀਂ ਕਰਦਾ, ਕਮੈਂਟ ਨਹੀਂ ਕਰਦਾ, ਤਾਂ ਪਲੀਜ਼ ਕਮੈਂਟ ਕਰ ਦਿਆ ਕਰੋ। ਸੋ ਗਾਇਸ, ਇੱਕ ਵਾਰ ਤੁਸੀਂ ਵੀ ਇਸ ਤਰ੍ਹਾਂ ਗਲਗਲ ਦਾ ਅਚਾਰ ਜ਼ਰੂਰ ਟਰਾਈ ਕਰਨਾ ਔਰ ਮੇਰੀ ਵੀਡੀਓ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। Thank you.